ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਹਮੇਸ਼ਾ ਕਮੈਂਟ ਕਰਦੇ ਰਹਿੰਦੇ ਜੇ ਕਿ ਸੰਦੀਪ ਦੀ ਪੇਕਿਆਂ ਦੀ ਫੈਮਿਲੀ ਨਾਲ ਮਿਲਾਓ, ਸੰਦੀਪ ਦੀ ਪੇਕਿਆਂ ਦੀ ਫੈਮਿਲੀ ਨਾਲ ਮਿਲਾਓ। ਤੇ ਅੱਜ ਮੈਂ ਤੁਹਾਨੂੰ ਮਿਲਾਉਣਾ ਆ ਸੰਦੀਪ ਦੀ ਪੇਕਿਆਂ ਦੀ ਫੈਮਿਲੀ ਨਾਲ, ਕਿਉਂਕਿ ਅੱਜ ਨਾ ਡੈਡੀ ਜੀ ਦਾ ਫੋਨ ਆਇਆ ਸੀਗਾ ਕਿ ਆਪਾਂ ਨਾ ਗੱਡੀ ਚੇਂਜ ਕਰਨੀ ਆ ਤੇ ਨਿਊ ਗੱਡੀ ਵੇਖਣ ਚੱਲਦੇ ਆ। ਤੇ ਫਿਰ ਆਪਾਂ ਸਾਰੇ ਜਾਣੇ ਨਿਊ ਗੱਡੀ ਵੇਖਣ ਗਏ ਸੀਗੇ ਅੰਮ੍ਰਿਤਸਰ, ਕਿਉਂਕਿ ਅੰਮ੍ਰਿਤਸਰ ਤੁਹਾਨੂੰ ਪਤਾ ਹੀ ਹੈ ਸ਼ਾਇਦ ਜਿਹੜੇ ਅੰਮ੍ਰਿਤਸਰ ਲੋਕਲ ਜਿਹੜੇ ਰਹਿੰਦੇ ਆ ਕਿ ਜਿੱਦਾਂ ਅੰਮ੍ਰਿਤਸਰ ਗੋਲਡਨ ਗੇਟ ਦੇ ਲਾਗੇ ਲਾਗੇ ਜਿੰਨੀਆਂ ਵੀ ਗੱਡੀਆਂ ਦੀ ਏਜੰਸੀਆਂ ਵਾ ਸਾਰੀਆਂ ਨੇੜੇ ਨੇੜੇ ਹੀ ਆ। ਤੇ ਆਪਾਂ ਤਾਂ ਕਰਕੇ ਫਿਰ ਅੰਮ੍ਰਿਤਸਰ ਗਏ ਸੀ ਕਿ ਸਾਰੀਆਂ ਗੱਡੀਆਂ ਦੇਖ ਲਾਂਗੇ ਤੇ ਜਿਹੜੀ ਵਧੀਆ ਲੱਗੂਗੀ ਆਪਣੇ ਬਜਟ ਦੇ ਹਿਸਾਬ ਨਾਲ ਜਾਂ ਉੱਦਾਂ ਵਧੀਆ ਲੱਗੂਗੀ ਤੇ ਉਹ ਗੱਡੀ ਫਾਈਨਲ ਕਰ ਦਾਂਗੇ। ਤੇ ਲਓ ਜੀ, ਤੁਸੀਂ ਦੇਖ ਸਕਦੇ ਜੇ ਇਹ ਆ ਸੰਦੀਪ ਦੇ ਫਾਦਰ ਸਾਹਿਬ ਤੇ ਇਹ ਆ ਸੰਦੀਪ ਦਾ ਛੋਟਾ ਬ੍ਰਦਰ ਤੇ ਨਾਲ ਸੰਦੀਪ ਦੇ ਮੰਮਾ। ਤੇ ਨਮਨ ਗੱਡੀ ਵਿੱਚ ਸੌਂ ਗਿਆ ਸੀਗਾ। ਆਪਾਂ ਹੁਣ ਅੰਮ੍ਰਿਤਸਰ ਆ ਗਏ ਆ। ਤੇ ਸੰਦੀਪ ਦਾ ਇੱਕ ਹੋਰ ਜੁੜਵਾ ਬ੍ਰਦਰ ਵੀ ਹੈਗਾ ਆ, ਉਹ ਇਸ ਟਾਈਮ ਕੈਨੇਡਾ ਆ, ਇਸ ਕਰਕੇ ਉਹ ਸਾਡੇ ਨਾਲ ਨਹੀਂ ਹੈਗਾ। ਤੇ ਉਹ ਵੀ ਚਲੋ ਬਹੁਤ ਬਹੁਤ ਸੰਦੀਪ ਨੂੰ ਮੁਬਾਰਕਾਂ ਆ। ਤੁਸੀਂ ਵੀ ਸਾਰੇ ਜਾਣੇ ਸੰਦੀਪ ਨੂੰ ਕੰਗ੍ਰੈਚੁਲੇਸ਼ਨ ਕਰ ਦਿਓ ਕਿ ਪਿਛਲੇ ਮਹੀਨੇ ਹੀ ਸੰਦੀਪ ਦਾ ਜਿਹੜਾ ਵੱਡਾ ਜੁੜਵਾ ਬ੍ਰਦਰ ਸੀਗਾ ਉਹ ਪੀ ਆਰ ਹੋ ਗਿਆ ਵਾ ਕੈਨੇਡਾ ਦੇ ਵਿੱਚ ਤੇ ਹੁਣ ਜਲਦੀ ਇੱਥੇ ਆਊਗਾ, ਸ਼ਾਇਦ ਤਿੰਨ ਚਾਰ ਮਹੀਨੇ ਤੱਕ ਆਵੇ, ਫਿਰ ਉਹਦੇ ਨਾਲ ਵੀ ਤੁਹਾਨੂੰ ਜ਼ਰੂਰ ਮਿਲਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਆਏ ਆ ਜੀ ਮਹਿੰਦਰਾ ਏਜੰਸੀ ਵਿੱਚ ਤੇ ਇੱਥੇ ਆਪਾਂ ਦੇਖਣ ਆਏ ਆ ਜਿਹੜੀ ਮਹਿੰਦਰਾ ਦੀ ਨਵੀਂ ਗੱਡੀ ਲਾਂਚ ਹੋਈ ਆ ਥ੍ਰੀ ਐਕਸ ਓ ਆਹ ਆ ਜੀ ਗੱਡੀ। ਤੇ ਇਹ ਮੈਂ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦਾ ਆ। ਇੱਥੇ ਸੰਦੀਪ, ਮੈਂ ਵੀਡੀਓ ਬਣਾਉਣ ਡਿਆ, ਸੰਦੀਪ ਪੋਜ਼ ਜਿਹਾ ਦੇਣ ਲੱਗੀ ਜਿੱਦਾਂ ਸ਼ਾਇਦ ਮੈਂ ਫੋਟੋ ਖਿੱਚਣ ਲੱਗਾ ਆ, ਪਰ ਫਿਰ ਮੈਂ ਦੱਸਿਆ ਉਹਨੂੰ ਕਿ ਮੈਂ ਅੰਦਰੋਂ ਦਿਖਾਉਣੀ ਆ ਗੱਡੀ। ਇਹ ਤੁਸੀਂ ਗੱਡੀ ਅੰਦਰੋਂ ਦੇਖ ਲਓ, ਗੱਡੀ ਦੀ ਲੁੱਕ ਬਹੁਤ ਹੀ ਜ਼ਿਆਦਾ ਪਿਆਰੀ ਸੀਗੀ। ਤੇ ਇਹਦਾ ਆਪਾਂ ਜਿਹੜਾ ਵਰਜ਼ਨ ਸਿਲੈਕਟ ਕੀਤਾ ਸੀ ਨਾ, ਉਹ ਇਹ ਜਿਹੜਾ ਆਪਾਂ ਦੇਖਦੇ ਪਏ ਆ ਇਹ ਹੈਗਾ ਟੌਪ ਮਾਡਲ। ਤੇ ਜਿਹੜਾ ਆਪਣੇ ਬਜਟ ਦੇ ਵਿੱਚ ਸੀਗਾ ਉਹ ਆਪਾਂ ਦੇਖਿਆ ਇਹਦਾ ਏ ਐਕਸ ਫਾਈਵ ਮਾਡਲ, ਤੇ ਉਹਦੇ ਵਿੱਚ ਆਲਮੋਸਟ ਆਪਾਂ ਨੂੰ ਸਾਰੇ ਫੀਚਰ ਮਿਲ ਜਾਂਦੇ ਆ ਜਿਹੜੇ ਆਮ ਬੰਦਾ ਬੰਦਾ ਯੂਜ਼ ਕਰਦਾ ਵਾ। ਸਨਰੂਫ ਵੀ ਮਿਲ ਜਾਂਦੀ ਆ, ਅਲੋਏ ਵੀਲ ਮਿਲ ਜਾਂਦੇ ਆ, ਹੈ ਨਾ, ਐਚ ਡੀ ਸਕਰੀਨ ਵੀ ਮਿਲ ਜਾਂਦੀ ਆ, ਲਗਭਗ ਸਾਰਾ ਕੁਛ ਮਿਲ ਜਾਂਦਾ ਹੈ। ਤੇ ਉਹ ਸਾਨੂੰ ਡੀਜ਼ਲ ਦੇ ਵਿੱਚ ਲਗਭਗ ਪੈਂਦੀ ਸੀਗੀ ਤੇਰਾਂ ਲੱਖ ਕੁਛ, ਤੇਰਾਂ ਲੱਖ ਸਵਾ ਕੁ ਤੇਰਾਂ ਲੱਖ ਦੀ ਮੇਰੇ ਖਿਆਲ ਨਾਲ। ਤੇ ਜੇ ਆਪਾਂ ਪੈਟਰੋਲ ਵਿੱਚ ਲੈਂਦੇ ਹਾਂ ਤੇ ਫਿਰ ਬਾਰਾਂ ਲੱਖ ਪੈਂਤੀ ਹਜ਼ਾਰ ਦੀ ਪੈਂਦੀ ਸੀਗੀ A X five model three X O Mahindra ਗੱਡੀ ਦਾ। ਤੇ ਇੱਥੋਂ ਆਪਾਂ ਸਾਰਾ ਦੇਖ ਦੁਖ ਕੇ ਇਹਨਾਂ ਕੋਲੋਂ ਕੋਟੇਸ਼ਨ ਵਗੈਰਾ ਲੈ ਕੇ ਰੇਟ ਰੂਟ ਪਤਾ ਕਰਕੇ ਫਿਰ ਆਪਾਂ ਚੱਲ ਗਏ ਜੀ ਅਗਲੀ ਏਜੰਸੀ ਵਿੱਚ। ਹੁਣ ਅਗਲੀ ਏਜੰਸੀ ਦੇਖਦੇ ਆ ਕਿ ਕਿਹੜੀ ਜਾਂਦੇ ਆ। ਕਿਹੜੀ ਗੱਡੀ ਲੈਣੀ?
ਇਹ ਇਹਨਾਂ ਵਿੱਚੋਂ ਹਾਂ ਐਕਸ ਯੂ ਵੀ ਸੱਤ ਸੌ।
ਹਾਂ ਹਾਂ, ਸਕੋਰਪੀਓ ਐਨ ਨਹੀਂ ਲੈਣੀ?
ਨਹੀਂ।
ਐਕਸ ਯੂ ਵੀ ਸੱਤ ਸੌ ਉਹ ਅੱਗੇ ਲੱਗੀ ਜਿਹੜੀ। ਪਹਿਲੇ ਆਪਾਂ ਸੋਚਦੇ ਪਏ ਸੀਗੇ ਕਿ ਹੁੰਡਾਈ ਦੀ ਦੇਖੀਏ ਵੈਨਿਊ, ਪਰ ਵੈਨਿਊ ਨੂੰ ਲਗਭਗ ਦੋ ਦੋ ਸਾਲ ਹੋ ਗਏ ਆ, ਦੋ ਤਿੰਨ ਸਾਲ ਹੋ ਗਏ ਆ ਆਈ ਨੂੰ, ਕਿਉਂਕਿ ਚਾਰ ਸਾਲ ਬਾਅਦ ਹੁੰਡਾਈ ਜਿਹੜੀ ਆ ਆਪਣਾ ਨਵਾਂ ਵਰਜ਼ਨ ਚੇਂਜ ਕਰ ਦਿੰਦੀ ਆ, ਮਾਡਲ ਚੇਂਜ ਕਰ ਦਿੰਦੀ ਆ, ਤੇ ਵੈਨਿਊ ਦਾ ਹੋ ਸਕਦਾ ਜਲਦੀ ਨਵਾਂ ਮਾਡਲ ਆ ਜੇ। ਇਸ ਕਰਕੇ ਆਪਾਂ ਆ ਗਏ ਜੀ ਹੁਣ ਨੈਕਸੋਨ ਟਾਟਾ ਦੇ ਸ਼ੋਰੂਮ ਵਿੱਚ। ਟਾਟਾ ਦੀਆਂ ਵੀ ਇਸ ਟਾਈਮ ਗੱਡੀਆਂ ਪਹਿਲੋਂ ਤਾਂ ਥੋੜ੍ਹਾ ਡਾਊਨ ਚੱਲ ਗਿਆ ਸੀਗਾ, ਇਸ ਟਾਈਮ ਗੱਡੀਆਂ ਹੁਣ ਇਹਦੀਆਂ ਬਹੁਤ ਚੱਲਦੀਆਂ ਪਈਆਂ ਵਾ, ਸਫਾਰੀ, ਹੈਰੀਅਰ, ਇਹ ਸਾਰੀਆਂ ਗੱਡੀਆਂ ਬਹੁਤ ਘੈਂਟ ਆ। ਤੇ ਇੱਥੇ ਆਪਾਂ ਦੇਖਣ ਆਏ ਸੀ ਕਿ ਨੈਕਸੋਨ, ਜਿਹੜੀ ਟਾਟਾ ਦੀ ਨੈਕਸੋਨ ਗੱਡੀ ਆ, ਪਰ ਆਪਾਂ ਸਾਰੇ ਜਾਣੇ ਵੇਖ ਕੇ ਮਤਲਬ ਬੜਾ ਨਿਰਾਸ਼ ਹੋਏ, ਕਿਉਂਕਿ ਜਿਹੜਾ ਇਹਨਾਂ ਨੇ ਸ਼ੋਰੂਮ ਵਿੱਚ ਪੀਸ ਲਾਇਆ ਸੀ ਨਾ, ਉਹ ਇਹਨਾਂ ਨੇ ਆ ਫਰੋਜੀ ਜਿਹੇ ਰੰਗ ਦਾ ਲਾਇਆ ਸੀਗਾ, ਜਿਹੜਾ ਮਤਲਬ ਦੇਖਣ ਨੂੰ ਮਾਸਾ ਨਹੀਂ ਚੰਗਾ ਲੱਗਣ ਡਿਆ। ਪਰ ਫਿਰ ਵੀ ਫਿਰ ਆਪਾਂ ਇਹਨਾਂ ਦੇ ਬੈਕਯਾਰਡ ਵਿੱਚ ਗਏ, ਉੱਥੇ ਜਾ ਕੇ ਆਪਾਂ ਕਿਉਂਕਿ ਬਲੈਕ ਕਲਰ ਦੇਖਣਾ ਸੀਗਾ ਜਾਂ ਵਾਈਟ ਕਲਰ ਦੇਖਣਾ ਸੀਗਾ, ਫਿਰ ਇਹਨਾਂ ਨੇ ਆਪਣੇ ਜਿੱਥੇ ਇਹਨਾਂ ਨੇ ਗੱਡੀਆਂ ਖਿਲਾਰੀਆਂ ਹੁੰਦੀਆਂ ਵਾ, ਉੱਥੇ ਸਾਨੂੰ ਇਹਨਾਂ ਨੇ ਗੱਡੀ ਦਿਖਾਈ ਨੈਕਸੋਨ।
ਚਲੋ ਚਲ ਆ ਜਾ ਨਮਨ, ਆ ਜਾ ਯਾਰ।
ਟਾਟਾ ਦੀ ਨੈਕਸੋਨ ਦਾ ਇੱਕ ਮਾਡਲ ਹੁੰਦਾ ਹੈ ਕ੍ਰੀਏਟਿਵ ਪਲੱਸ, ਉਹ ਸਾ ਵੀ ਉਹ ਵੀ ਸਾਨੂੰ ਲਗਭਗ ਸਵਾ ਚੌਦਾਂ ਲੱਖ ਦਾ ਪੈ ਰਿਹਾ ਸੀਗਾ ਡੀਜ਼ਲ ਦੇ ਵਿੱਚ, ਅਤੇ ਗੱਡੀ ਬਹੁਤ ਸੋਹਣੀ ਸੀਗੀ। ਇਸ ਤੋਂ ਬਾਅਦ ਆਪਾਂ ਆ ਗਏ ਜੀ ਸਿੱਧਾ ਕੀਆ ਦੇ ਸ਼ੋਰੂਮ ਵਿੱਚ। ਕੀਆ ਦੀਆਂ ਗੱਡੀਆਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੈਸੇ ਟਰੈਂਡ ਵਿੱਚ ਆ, ਹੈ ਨਾ, ਅਤੇ ਕੀਆ ਦੀ ਗੱਡੀ ਦੀ ਲੁੱਕ ਵੀ ਬਹੁਤ ਪਿਆਰੀ ਲੱਗਦੀ ਹੈ। ਕੀਆ ਦੀ ਆਪਾਂ ਦੇਖਣ ਆਏ ਸੀਗੇ ਸੋਨੇਟ, ਅਤੇ ਸੋਨੇਟ ਜਿਹੜੀ ਆ ਉਹ ਵੀ ਮਤਲਬ ਕਿ ਵੈਨਿਊ ਦੇ ਰੇਂਜ ਵਿੱਚ, ਇਹ ਸਾਰੀਆਂ ਗੱਡੀ ਨਾ ਇੱਕੋ ਰੇਂਜ ਵਿੱਚ ਆਉਂਦੀਆਂ, ਜਿੱਦਾਂ ਵੈਨਿਊ ਹੋ ਗਈ, ਮਹਿੰਦਰਾ ਦੀ ਥ੍ਰੀ ਐਕਸ ਹੋ ਗਈ, ਨੈਕਸੋਨ ਹੋ ਗਈ ਅਤੇ ਕੀਆ ਦੀ ਸੋਨੇਟ ਹੋ ਗਈ। ਜੇ ਆਪਾਂ ਸੈਲਟੋਸ ਵਿੱਚ ਜਾਂਦੇ ਹਾਂ, ਸੈਲਟੋਸ ਵਿੱਚ ਥੋੜ੍ਹਾ ਜਿਹਾ ਬਜਟ ਜ਼ਿਆਦਾ ਹੋ ਜਾਂਦਾ ਆ, ਅਤੇ ਸੋਨੇਟ ਗੱਡੀ ਬਹੁਤ ਸ਼ਾਨਦਾਰ ਸੀਗੀ ਅਤੇ ਉਹਦਾ ਵੀ ਆਪਾਂ ਰੇਟ ਵਗੈਰਾ ਪਤਾ ਕੀਤਾ ਅਤੇ ਉਹ ਵੀ ਲਗਭਗ ਇੰਨੀ ਕੁ ਰੇਂਜ 'ਚ ਪੈਂਦੀ ਸੀਗੀ ਬਾਰਾਂ ਤੇਰਾਂ ਲੱਖ ਦੀ। ਅਤੇ ਫਿਰ ਆਪਾਂ ਆ ਗਏ ਜੀ ਫਾਈਨਲੀ ਐਮ ਜੀ ਦੇ ਸ਼ੋਰੂਮ ਵਿੱਚ। ਐਮ ਜੀ ਦੀ ਗੱਡੀ ਆਪਾਂ ਦੇਖਣ ਆਏ ਸੀਗੇ ਐਮ ਜੀ ਐਸਟਰ, ਅਤੇ ਗੱਡੀ ਬਹੁਤ ਜ਼ਿਆਦਾ ਸੋਹਣੀ ਸੀਗੀ। ਸਭ ਤੋਂ ਵਧੀਆ ਗੱਲ ਇਹਦੀ ਇਹ ਸੀਗੀ ਕਿ ਐਮ ਜੀ ਦੀ ਜਿਹੜੀ ਗੱਡੀ ਸੀ ਨਾ ਐਸਟਰ, ਇਹਨਾਂ ਦੀ ਖਾਸ ਗੱਲ ਇਹ ਲੱਗੀ ਬਾਕੀਆਂ ਕੰਪਨੀਆਂ ਨਾਲੋਂ ਕਿ ਇਹਨਾਂ ਦੇ ਬੇਸ ਮਾਡਲ ਵਿੱਚ ਹੀ ਆਪਾਂ ਨੂੰ ਕਾਫੀ ਸਾਰੇ ਫੀਚਰ ਮਿਲ ਜਾਂਦੇ ਸੀਗੇ ਜਿਹੜੇ ਬਾਕੀ ਕੰਪਨੀਆਂ ਨਹੀਂ ਦਿੰਦੀਆਂ। ਅਤੇ ਸਭ ਤੋਂ ਵੱਡੀ ਗੱਲ ਕਿ ਆਪਾਂ ਨੂੰ ਓਨੇ ਪ੍ਰਾਈਜ਼ ਵਿੱਚ ਹੀ ਇੱਕ ਵੱਡਾ ਸਾਈਜ਼ ਵੀ ਮਿਲ ਜਾਂਦਾ ਸੀਗਾ, ਜਿੱਦਾਂ ਸੈਲਟੋਸ ਆ ਗਈ, ਆਪਣੇ ਕਰੇਟਾ ਆ ਗਈ, ਇਹਨਾਂ ਗੱਡੀਆਂ ਦੇ ਲੈਵਲ ਦਾ ਆਪਾਂ ਨੂੰ ਸਾਈਜ਼ ਮਿਲ ਜਾਂਦਾ ਸੀਗਾ ਐਮ ਜੀ ਐਸਟਰ ਦੇ ਵਿੱਚ। ਅਤੇ ਉਹਦਾ ਵੀ ਆਪਾਂ ਪ੍ਰਾਈਜ਼ ਵਗੈਰਾ ਪਤਾ ਕੀਤਾ। ਅਤੇ ਫਿਰ ਆਪਾਂ ਆ ਗਏ ਜੀ, ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਫਿਰ ਆਪਾਂ ਸੋਚਿਆ ਕਿ ਕੁਛ ਖਾ ਪੀ ਲਈਏ, ਅਤੇ ਆਪਾਂ ਰਸਤੇ ਵਿੱਚ ਰੁਕ ਗਏ ਜੀ ਇੱਕ ਰੈਸਟੋਰੈਂਟ ਦੇ ਵਿੱਚ। ਉੱਥੇ ਫਿਰ ਆਪਾਂ ਲੰਚ ਲੁੰਚ ਕੀਤਾ ਅਤੇ ਸਾਰੀ ਫੈਮਿਲੀ ਦੇ ਨਾਲ ਬਹੁਤ ਵਧੀਆ ਟਾਈਮ ਸਪੈਂਡ ਹੋ ਗਿਆ। ਨਾਲੇ ਆਪਾਂ ਸਾਰੀਆਂ ਗੱਡੀਆਂ ਗੁੱਡੀਆਂ ਦੇਖ ਲਈਆਂ। ਹੁਣ ਘਰ ਜਾ ਕੇ ਸਲਾਹ ਕਰਾਂਗੇ ਕਿ ਕਿਹੜੀ ਗੱਡੀ ਫਾਈਨਲ ਕਰਦੇ ਹਾਂ। ਅਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਸਾਰੀਆਂ ਗੱਡੀਆਂ ਯੂਜ਼ ਕੀਤੀਆਂ ਵਾ, ਸਾਰੇ ਜਾਣੇ ਜ਼ਰੂਰ ਦੱਸਿਓ ਕਿ ਯਾਰ ਕਿਹੜੀ ਗੱਡੀ ਲੈਣੀ ਚਾਹੀਦੀ ਆ ਜਿਹੜੀ ਮਤਲਬ ਕਿ ਵੈਲਿਊ ਫੋਰ ਮਨੀ ਹੋਵੇ, ਵੀ ਬੰਦੇ ਨੂੰ ਬਾਅਦ 'ਚੋਂ ਇਹ ਨਾ ਫੀਲ ਹੋਵੇ ਕਿ ਯਾਰ ਮੈਂ ਨਜਾਇਜ਼ ਪੈਸੇ ਲਾ ਤੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਇੱਕ ਜਿੱਦਾਂ ਆਪਣੇ ਆਪਣੇ ਵਰਗੇ ਬੰਦਿਆਂ ਦੇ ਕੋਲ ਬਾਰਾਂ ਤੇਰਾਂ ਲੱਖ ਰੁਪਈਆ ਲਾਉਣਾ ਯਾਰ ਬਹੁਤ ਵੱਡੀ ਗੱਲ ਹੁੰਦੀ ਆ, ਅਤੇ ਬੰਦੇ ਨੂੰ ਇਹ ਨਾ ਲੱਗੇ ਕਿ ਯਾਰ ਮੈਂ ਨਜਾਇਜ਼ ਪੈਸੇ ਲਾ ਤੇ ਆ।
ਆਜੋ ਆਜੋ, ਠੀਕ ਆ। ਆਹੋ, ਬੈਲਾ ਬੇਟਾ ਪਰਫਿਊਮ ਵੀ ਹੈਗਾ ਨਾ। ਹੂੰ ਨਹੀਂ ਨਹੀਂ ਨਹੀਂ, ਸਿੱਧਾ।
ਅਤੇ ਬਾਕੀ ਜੇ ਤੁਸੀਂ ਮੇਰੀ ਸਲਾਹ ਪੁੱਛੋ ਤਾਂ ਯਾਰ ਮਹਿੰਦਰਾ ਦੀ ਜਿਹੜੀ ਥ੍ਰੀ ਐਕਸ ਹੋਈ ਨਾ, ਉਹ ਮਤਲਬ ਕਿ ਗੱਡੀ ਘੈਂਟ ਸੀਗੀ, ਉਹ ਲੈਣੀ ਚਾਹੀਦੀ ਆ। ਬਸ ਉਹਦੇ ਵਿੱਚ ਇੱਕ ਡਰੋਬੈਕ ਥੋੜ੍ਹਾ ਜਿਹਾ ਲੱਗਾ ਸੀਗਾ ਕਿ ਜਿੱਦਾਂ ਬਾਰਾਂ ਵੋਲਟ ਦਾ ਜਿਹੜਾ ਲੱਗਦਾ ਨਾ ਸੋਕਟ ਜਿਹਾ ਲੱਗਦਾ ਆਪਾਂ ਗੋਲੂ ਜਿਹਾ ਲਾਉਂਦੇ ਵਿੱਚ, ਹੈ ਨਾ, ਉਹ ਮਿਸਿੰਗ ਆ ਮਹਿੰਦਰਾ ਦੀ ਗੱਡੀ ਵਿੱਚ। ਵੈਸੇ ਮਹਿੰਦਰਾ ਦੀ ਜਿਹੜੀ ਥ੍ਰੀ ਐਕਸ ਉਹ ਸੀ, ਉਹ ਮਤਲਬ ਕਿ ਮੈਨੂੰ ਬਹੁਤ ਸੋਹਣੀ ਲੱਗੀ ਪਰਸਨਲੀ। ਅਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਯਾਰ ਕਿਹੜੀ ਗੱਡੀ ਲੈਣੀ ਚਾਹੀਦੀ ਆ। ਸਾਰਿਆਂ ਨੇ ਆਪਣੇ ਆਪਣੇ ਹਿਸਾਬ ਨਾਲ ਔਡਰ ਕਰ ਲਿਆ ਅਤੇ ਬਹੁਤ ਮਜ਼ਾ ਆਇਆ। ਨਮਨ ਦਾ ਤੁਹਾਨੂੰ ਇਹ ਨਮਨ ਨੇ ਤਾਂ ਇੱਕ ਚੀਜ਼ ਪੱਕੀ ਔਡਰ ਕਰਨੀ ਹੁੰਦੀ ਆ, ਸ਼ੇਕ ਇਹਨੇ ਪੀਣਾ ਹੀ ਪੀਣਾ ਵਾ, ਚਾਹੇ ਸਟ੍ਰਾਬੇਰੀ ਸ਼ੇਕ ਹੋਵੇ ਚਾਹੇ ਬਟਰ ਸਕੋਚ ਅੱਜ ਇਹਨੇ ਆਰਡਰ ਕੀਤਾ ਸੀਗਾ। ਤੇ ਫਿਰ ਇੱਥੋਂ ਆਪਾਂ ਖਾਣਾ ਖੂਣਾ ਖਾ ਕੇ ਸਾਰੇ ਜਾਣੇ ਹੋ ਗਏ ਫ੍ਰੀ, ਬਿੱਲ ਬੁੱਲ ਪੇ ਕਰਕੇ ਤੇ ਆਪਾਂ ਫਿਰ ਆ ਗਏ ਜੀ ਆਪਣੇ ਆਪਣੇ ਘਰ ਨੂੰ। ਤੇ ਆਪਣੀ ਜਿਹੜੀ ਸੀਰੀਜ਼ ਚੱਲਦੀ ਪਈ ਆ, ਹੁਣ ਗੱਲ ਕਰਦੇ ਹਾਂ ਸੀਰੀਜ਼ ਦੀ, ਜਿਹੜੀ ਆਪਣੀ ਸੀਰੀਜ਼ ਚੱਲਦੀ ਪਈ ਆ ਨੌ ਦੇ ਸੁਪਨੇ, ਉਹਦਾ ਹੁਣ ਜਲਦੀ ਐਂਡ ਹੋ ਜਾਣਾ ਆ, ਹੋ ਸਕਦਾ ਕੱਲ੍ਹ ਪਰਸੋਂ ਤੱਕ ਹੋ ਜੇ। ਤੇ ਨਵੀਂ ਸੀਰੀਜ਼ ਸਟਾਰਟ ਕਰਾਂਗੇ ਤਲਾਕ ਦੇ ਉੱਪਰ। ਬਹੁਤ ਹੀ ਜ਼ਿਆਦਾ ਸੋਹਣੀ ਸੀਰੀਜ਼ ਆ ਯਾਰ, ਟੀਮ ਨੇ ਬਹੁਤ ਜ਼ਿਆਦਾ, ਮਤਲਬ ਇੱਕ ਮਹੀਨਾ ਹੋ ਗਿਆ ਸਾਨੂੰ ਇਹਦੇ ਬਾਰੇ ਸੋਚਦੇ ਸੋਚਦੇ ਕਿ ਆਪਾਂ ਤਲਾਕ 'ਤੇ ਜਿਹੜੀ ਸੀ ਸੀਰੀਜ਼ ਬਣਾਉਣੀ ਆ, ਉਹ ਮਤਲਬ ਘੈਂਟ ਜਿਹੀ ਬਣਾਉਣੀ ਆ, ਜਿਹੜੀ ਮਤਲਬ ਕਿ ਤੁਹਾਨੂੰ ਡਿਸਅਪੁਆਇੰਟ ਨਾ ਕਰੇ, ਤੁਸੀਂ ਪੂਰਾ ਉਹਨੂੰ ਪਸੰਦ ਕਰੋ। ਤੇ ਪੂਰਾ ਇੱਕ ਮਹੀਨਾ ਆਪਾਂ ਮਤਲਬ ਇਹਦੇ 'ਤੇ ਸੋਚਿਆ। ਤੁਹਾਨੂੰ ਵੀ ਪਤਾ ਹੀ ਆ ਕਿ ਵੀਡੀਓ ਦੇ ਵਿੱਚ ਆਪਾਂ ਡਿਸਕਸ ਵੀ ਕਰਦੇ ਰਹਿੰਦੇ ਸੀਗੇ ਕਿ ਇਹ ਤਲਾਕ ਦੇ ਵੀਡੀਓ ਬਣਾ ਰਹੇ ਹਾਂ, ਤਲਾਕ 'ਤੇ ਵੀਡੀਓ ਬਣਾ ਰਹੇ ਹਾਂ। ਹੋਰ ਵੀ ਤੁਸੀਂ ਤਲਾਕ 'ਤੇ ਕਾਫੀ ਸਾਰੀ ਵੀਡੀਓ ਦੇਖੀਆਂ ਹੋਣੀਆਂ ਵਾ, ਪਹਿਲੋਂ ਵੀ ਬਣਾਈਆਂ ਕਈ ਯੂਟਿਊਬਰਸ ਨੇ, ਪਰ ਆਪਾਂ ਬਿਲਕੁਲ ਡਿਫਰੈਂਟ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਇਸ ਕਰਕੇ ਮਿਸ ਨਾ ਕਰਿਓ। BEING SIKH ਚੈਨਲ ਦੇ ਉੱਪਰ ਆਊਗੀ ਤਲਾਕ 'ਤੇ ਸੀਰੀਜ਼ ਆਊਗੀ ਪੂਰੀ, ਤੇ ਬਹੁਤ ਜ਼ਬਰਦਸਤ ਸੀਰੀਜ਼ ਲੈ ਕੇ ਆਵਾਂਗੇ। ਤੇ ਇੱਥੋਂ ਹੁਣ ਆਪਾਂ ਹੋ ਗਏ ਸੀਗੇ ਫ੍ਰੀ ਤੇ ਸਾਰੇ ਜਾਣਿਆਂ ਨੇ ਖਾਣਾ ਖੂਣਾ ਖਾ ਕੇ ਆ ਰੱਜ ਪੁੱਜ ਕੇ, ਤੇ ਫਿਰ ਆਪਾਂ ਆ ਗਏ ਬਾਹਰ। ਤੇ ਬਾਹਰ ਇਹਨਾਂ ਨੇ ਰੈਸਟੋਰੈਂਟ ਵਾਲਿਆਂ ਨੇ ਲੋਕੇਸ਼ਨ ਬਹੁਤ ਘੈਂਟ ਬਣਾਈ ਸੀਗੀ, ਤੇ ਉੱਥੇ ਫਿਰ ਆਪਾਂ ਥੋੜ੍ਹਾ ਜਿਹਾ ਫੋਟੋ ਫੋਟੋ ਖਿੱਚੀਆਂ, ਨਮਨ ਨੇ ਵੀ ਥੋੜ੍ਹਾ ਇੰਜੋਏ ਕੀਤਾ। ਤੇ ਰਾਤ ਕਾਫੀ ਹੋ ਗਈ ਸੀਗੀ, ਆਪਾਂ ਘਰੋਂ ਮੇਰੇ ਖਿਆਲ ਨਾਲ ਨਿਕਲੇ ਹੋਣੇ ਆ ਦੋ ਵਜੇ ਨਿਕਲੇ ਸੀ ਘਰੋਂ, ਦੋ ਢਾਈ ਵਜੇ, ਤੇ ਸਾਨੂੰ ਲਗਭਗ ਰਾਤ ਹੀ ਪੈ ਗਈ ਯਾਰ। ਮਤਲਬ ਇੱਕ ਇੱਕ ਏਜੰਸੀ ਵਿੱਚ ਜਾਂਦੇ ਸੀ, ਫਿਰ ਉਹ ਚਾਹ ਪੁੱਛਦੇ ਸੀ, ਪਾਣੀ ਪਿਆਉਂਦੇ ਸੀਗੇ, ਫਿਰ ਗੱਡੀ ਨੂੰ ਵੀ ਤੁਹਾਨੂੰ ਪਤਾ ਦੇਖਣ ਦੁੱਖਣ ਨੂੰ ਸਾਰਾ ਕੁਛ ਫੀਚਰ ਵਗੈਰਾ ਸਮਝਣ ਨੂੰ ਟਾਈਮ ਤਾਂ ਲੱਗ ਹੀ ਜਾਂਦਾ ਸੀਗਾ।
ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਵੀਡੀਓ ਵਿੱਚ ਦਿੱਤੀ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਖਿਆਲ ਰੱਖਿਓ।